ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਸ਼ਹੀਦਾ ਦੀਪ ਪਵਿੱਤਰ ਧਰਤੀ ਸ਼੍ਰੀ ਫਤਿਹਗੜ ਸਾਹਿਬ ਵਿਖੇ ਸ਼੍ਰੋਮਣੀ ਅਕਾਲੀ ਦਲ ਦੀ ਮੈਂਬਰਸ਼ਿਪ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਇਸ ਮੈਂਬਰਸ਼ਿਪ ਪ੍ਰਤੀ ਮੁਹਿੰਮ ਵਿੱਚ ਅਜਰਬਰ ਵਿਕਰਮਜੀਤ ਸਿੰਘ ਖਾਲਸਾ ਅਤੇ ਯੂਥ ਅਕਾਲੀ ਦਲ ਦੇ ਕੌਮੀ ਪ੍ਰਧਾਨ ਸਰਬਜੀਤ ਸਿੰਘ ਚਿੰਝਰ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਹੋਣ ਦੇ ਨਾਲ-ਨਾਲ ਸੂਬੇਪਰ ਦੇ ਕਿਸਾਨਾਂ ਅਤੇ ਲੋਕਾਂ ਦੇ ਹੱਕਾਂ ਦੀ ਆਵਾਜ਼ ਨੂੰ بلند ਕਰਦੀ ਆ ਰਹੀ ਹੈ ਹੁਣ ਅਕਾਲੀ ਦਲ ਨੂੰ ਹੋਰ ਵਧੇਰੇ ਮਜ਼ਬੂਤ ਕਰਨ ਦੇ ਲਈ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਸੂਬੇ ਪੱਧਰ ਵਿੱਚ ਮੈਂਬਰਸ਼ਿਪ ਪਰਤੀ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ ਤਾਂ ਜੋ ਪੰਜਾਬ ਦੀ ਖੇਤਰੀ ਪਾਰਟੀ ਅਕਾਲੀ ਦਲ ਨੂੰ ਮਜ਼ਬੂਤ ਕੀਤਾ ਜਾ ਸਕੇ ਸਵਾਹਿਲੁਕੁ ਜੀ ਕੀ ਫਤਿਹ ਸੋ ਅੱਜ ਸ਼ਹੀਦਾਂ ਦੇ ਧਰਤੀ ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ ਧੰਨ ਧੰਨ ਬਾਬਾ ਫਤੇ ਸਿੰਘ ਜੀ ਧੰਨਵਾਦਾ ਗੁਰਕੌਰ ਸਿੰਘ ਦੀ ਚਰਨ ਸੋ ਪ੍ਰਾਪਤ ਅਰਤੀ ਦੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਭਰਤੀ ਮੁਹਿੰਮ ਹੈ ਉਹਦੀ ਸ਼ੁਰੂਆਤ ਕੀਤੀ ਗਈ ਹੈ ਜਿਹਦੇ ਲਈ ਸ਼ੁਰੂਆਤ ਕਰਾਉਣ ਲਈ ਵਿਸ਼ੇਸ਼ ਤੌਰ ਤੇ ਸਾਡੇ ਜ਼ਿਲ੍ਹੇ ਦੇ ਜਰਮਰ ਜੋ ਮਨਜੂਬ ਪਾਰਟੀ ਵੱਲੋਂ ਲਾਏ ਗਏ ਨੇ ਸਰਦਾਰ ਵਿਕਰਮ ਸਿੰਘ ਖਾਲਸਾ ਜੀ ਅਤੇ ਉਹਨਾਂ ਦੇ ਨਾਲ ਸਰਦਾਰ ਪਰਮਜੀਤ ਸਿੰਘ ਢਿੱਲੋਂ ਜੀ ਵਿਸ਼ੇਸ਼ ਤੌਰ ਤੇ ਅੱਜ ਜ਼ਿਲ੍ਹੇ ਦੀ ਭਰਤੀ ਸ਼ੁਰੂਆਤ ਕਰਾਉਣ ਲਈ ਪਹੁੰਚੇ ਨੇ ਉਹਦੇ ਨਾਲ ਸਰਦਾਰ ਰਵਾਰਾ ਸਿੰਘ ਗੁਰੂ ਜੀ ਅਤੇ ਵਿਸ਼ੇਸ਼ ਤੌਰ ਤੇ ਮੌਜੂਦ ਨੇ ਸਰਦਾਰ ਗੁਰਪ੍ਰੀਤ ਸਿੰਘ ਰਾਜੂ ਖੰਨਾ ਜੀ ਵਿਸ਼ੇਸ਼ ਤੌਰ ਤੇ ਮੌਜੂਦ ਨੇ ਸਾਰੇ ਜ਼ਿਲ੍ਹੇ ਦੇ ਪ੍ਰਧਾਰ ਸਮਜੀ ਸਿੰਘ ਚਨਾਥਰ ਜੀ ਵਿਸ਼ੇਸ਼ ਤੌਰ ਤੇ ਮੌਜੂਦ ਨੇ ਬਲਜੀਤ ਸਿੰਘ ਪੁੱਟਾ ਜੀ ਅਤੇ ਕਲੌੜ ਸਾਹਿਬ ਸਾਰੇ ਦਰਜਾ ਬਰਜਾ ਜਿਹੜੀ ਸ਼੍ਰੋਮਣੀ ਕਾਲੀ ਸਿਮਿਲੇਰਸ਼ਿਪ ਸੋ ਮੈਂ ਇੱਕ ਤਾਂ ਸਾਰੀ ਲੀਡਰਸ਼ਿਪ ਦਾ ਹਜ਼ਰਬਰ ਸਹਿਮਾਨਾਂ ਦਾ ਸੀਨੀਅਰ ਲੀਡਰਸ਼ਿਪ ਦਾ ਧੰਨਵਾਦ ਕਰਨਾ ਜਿਨ੍ਹਾਂ ਨੇ ਅੱਜ ਜ਼ਿਲ੍ਹੇ ਦੀ ਭਰਤੀ ਮੁਹਿੰਮ ਸ਼ੁਰੂ ਕਰਨ ਲੱਗੇ ਇਹ ਪਹਿਲੀ ਜਿਹੜੀ ਮੈਂ ਸਮਝਦਾ ਕਿ ਰਸੀਦ ਕੱਟ ਕੇ ਜਿਹੜੀ ਪਰਚੀ ਆ ਭਰਤੀ ਨੂੰ ਦਾ ਪਹਿਲਾ ਮੈਂਬਰ ਮੈਨੂੰ ਇੱਥੇ ਜ਼ਿਲ੍ਹੇ ਦੇ ਵਿੱਚੋਂ ਮਨਾਉਣ ਦਾ ਜਿਹੜਾ ਸੁਭਾਗ ਪ੍ਰਾਪਤ ਹੋਇਆ ਸੋ ਮੈਂ ਸਮਝਦਾ ਕਿ ਸ਼ਹੀਦਾਂ ਦੀ ਇਹ ਜਥੇਬੰਦੀ ਜਿਹੜੀ 104 ਸਾਲ ਪੁਰਾਣੀ ਪਾਰਟੀ ਆ ਉਹਦਾ ਇਹ ਨਵੇਂ ਸਿਰਿਓਂ ਜਿਹੜੀ ਇੱਕ ਤੌਰ ਮੈਂ ਮੈਂਬਰ ਦੇ ਤੌਰ ਤੇ ਅੱਜ ਸ਼੍ਰੋਮਣੀ ਕਾਲਜ ਦਲ ਦਾ ਇਹ ਪਰਚੀ ਦੇ ਨਾਲ ਮੈਂਬਰ ਬਣਿਆ ਨਵੀਂ ਭਰਤੀ ਦੇ ਵਿੱਚ ਮੈਂਬਰ ਬਣਿਆ ਸੋ ਮੈਂ ਸਮਝਦਾ ਕਿ ਇਹ ਜਿਹੜੀ ਭਰਤੀ ਆ ਜ਼ਿਲ੍ਹਾ ਫਤਿਹਗੜ ਸਾਹਿਬ ਦੇ ਵਿੱਚ ਵੱਡੇ ਪੱਧਰ ਤੇ ਕਰਾਂਗੇ ਜਿਵੇਂ ਵੀ ਅਜਰਬਰ ਸਾਹਿਬਾਨ ਸਾਡੇ ਅੱਜ ਇੱਥੇ ਡਿਊਟੀ ਲਾ ਕੇ ਜਾਣਗੇ ਅਸੀਂ ਪਿੰਡ ਪਿੰਡ ਤਿੰਨੋਂ ਹਲਕਿਆਂ ਦੇ ਵਿੱਚ ਜਿਹੜੀ ਆ ਉਹ ਸਾਰੀ ਇਕਮਟ ਹੋ ਕੇ ਸਾਰੇ ਲੀਡਰਸ਼ਿਪ ਇਹ ਭਰਤੀ ਨੂੰ ਜਿੱਥੇ ਆ ਮੈਂਬਰ ਬਣਿਆ ਉੱਤੇ ਹਰ ਵਰਗ ਨੂੰ ਨਾਲ ਜੋੜ ਕੇ ਮੈਂਬਰ ਬਣਾ ਕੇ ਇਸ ਪਰティਨਿਮ ਨੂੰ ਵੱਡੇ ਪੱਧਰ ਤੇ ਕਰਕੇ ਕਜਰਬਰ ਸਾਹਿਬ ਜੀ ਨੂੰ ਸੁਪਾਉਂਦਾ ਧੰਨਵਾਦ। ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਲ੍ਹਾ ਫਤਿਹਗੜ ਸਾਹਿਬ ਦੇ ਵਿੱਚ ਬਤੌਰ ਅਬਜ਼ਰਵਰ ਮੈਂ ਔਰ ਸਾਹ ਪਰਮਜੀਤ ਸਿੰਘ ਢਿੱਲੋਂ ਜੀ ਦਾ ਇਸ ਪਾਵਨ ਪਿੱਤਰ ਧਰਤੀ ਤੇ ਪਹੁੰਚੇ ਆਂ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਮਹਿੰਦੀ ਜਿਹੜੀ ਰਸਮੀ ਤੌਰ ਤੇ ਸ਼ੁਰੂਆਤ ਹੋਈ ਹੈ। ਸੋ ਮੈਂ ਸਮਝਦਾ ਕਿ ਅੱਜ ਤੋਂ ਬਾਅਦ ਜਿੰਨੇ ਵੀ ਵਰਕਰ ਔਰ ਆਗੂ ਸਹਿਬਾਨ ਸ਼੍ਰੋਮਣੀ ਕਾਦੀ ਦਲ ਦੇ ਨੇ ਉਹ ਪਿੰਡ-ਪਿੰਡ ਵਾਰ-ਵਾਰ ਪਹੁੰਚ ਕਰਕੇ ਸ਼੍ਰੋਮਣੀ ਕਾਦੀ ਦਲ ਦੀ ਜਿਹੜੀ ਭਰਤੀ ਹੈ ਉਹਨੂੰ ਵੱਡੇ ਪੱਤਰ ਦੇ ਉੱਤੇ ਕਰਨਗੇ ਔਰ 1 ਮਹੀਨੇ ਤੋਂ ਬਾਅਦ ਇਸ ਭਰਤੀ ਦੀ ਪ੍ਰਕਿਰਿਆ ਦੇ ਪੂਰੇ ਹੋਣ ਤੋਂ ਬਾਅਦ ਪਾਰਟੀ ਪ੍ਰਧਾਨ ਜੀ ਜ਼ਿਲ੍ਹਿਆਂ ਦੇ ਸਰਕਲਾਂ ਦੇ ਪ੍ਰਧਾਨ ਸਹਿਬਾਨ ਡੈਲੀਗੇਟ ਸਹਿਬਾਨ ਜਿਹੜੇ ਨੇ ਉਹ ਸਾਰੇ ਭਰਤੀ ਤੋਂ ਬਾਅਦ ਸਾਹਮਣੇ ਆਊਗੀ ਮੈਂ ਸਮਝਦਾ ਕਿ ਅੱਜ ਦਾ ਜਿਹੜਾ ਖਸ਼ਾਬਾ ਸਾਡੇ ਸਾਰੇ ਹਲਕਿਆਂ ਦੇ ਜਿਹੜੇ ਇੰਚਾਰ ਸਹਿਬਾਨ ਔਰ ਮੋਤਬਰ ਸੱਜਣ ਉਹ ਇੱਥੇ ਹਾਜ਼ਰ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਪਿੰਡ ਪੱਧਰ ਤੇ ਭਰਤੀ ਕਰਕੇ ਸ਼ੋਮਣੀ ਅਕਾਲੀ ਦਲ ਨੂੰ ਇੱਕ ਅਜਿਹੀ ਤਾਕਤ ਜਿਹੜੀ ਹੈ ਇਹਦੇ ਨਾਲ ਮਿਲਣੀ ਹੈ ਜਿਹਦੇ ਨਾਲ ਆਉਣ ਵਾਲੇ ਸਮੇਂ 'ਚ ਪੰਜਾਬ ਦੀ ਰਾਜਨੀਤੀ 'ਚ ਸ਼ੋਮਣੀ ਅਕਾਲੀ ਦਲ ਬਹੁਤ ਵੱਡਾ ਰੋਲ ਅਦਾ ਕਰੇਗਾ